ਭਾਈ ਗੁਰ ਇਕਬਾਲ ਸਿੰਘ ਅਤੇ ਭਾਈ ਅਮਨਦੀਪ ਸਿੰਘ ਦੀ ਰਹਿਨਮਾਈ ਹੇਠ ਚੱਲ ਰਹੇ ਇਲਾਕੇ ਦੇ ਨਾਮਵਰ ਵਿਦਿਅਕ ਅਦਾਰੇ ਦਾਤਾ ਬੰਦੀ ਛੋੜ ਪਬਲਿਕ ਸਕੂਲ ਵਿਖੇ ਜੂਨੀਅਰ ਵਿੰਗ ਦਾ ਐਨੂਅਲ ਸਮਾਗਮ ਕਰਵਾਇਆ ਗਿਆ ਜਿਸ ਵਿੱਚ ਉੱਚੀਚੇ ਤੌਰ ਤੇ ਭਾਈ ਅਮਨਦੀਪ ਸਿੰਘ ਅਤੇ ਬੀਬੀ ਕੋਲਾਵਾਲਿਆਂ ਨੇ ਸ਼ਿਰਕਤ ਕੀਤੀ ਇਸ ਫੰਕਸ਼ਨ ਦਾ ਥੀਮ ਅਰਾਊਂਡ ਦਾ ਵਰਲਡ ਰੱਖਿਆ ਗਿਆ ਸੀ ਇਸ ਥੀਮ ਦੇ ਰਾਹੀ ਵਿਦਿਆਰਥੀਆਂ ਨੇ ਆਪਣੇ ਦੇਸ਼ ਦੇ ਸੱਭਿਆਚਾਰ ਅਤੇ ਦੁਜੇ ਦੇਸ਼ਾਂ ਦੇ ਸੱਭਿਆਚਾਰ ਦੀ ਜਾਣਕਾਰੀ ਦਿੱਤੀ ਪ੍ਰੋਗਰਾਮ ਦੀ ਸ਼ੁਰੂਆਤ ਅਰਦਾਸ ਕਰਕੇ ਅਤੇ ਸ਼ਬਦ ਕੀਰਤਨ ਦੇ ਨਾਲ ਹੋਈ ਫਿਰ ਵਿਦਿਆਰਥੀਆਂ ਦੇ ਵੱਲੋਂ ਡਾਂਸ ਗਤਕਾ ਅਤੇ ਕਈ ਰੋਲ ਪਲੇ ਕੀਤੇ ਅਤੇ ਕਈ ਹੋਰ ਗਤੀਵਿਧੀਆਂ ਦੇ ਵਿੱਚ ਮਿਲ ਜੁਲ ਕੇ ਹਿੱਸਾ ਲிட்டਾ ਨਾਤ ਮੰਦੀਪ ਸ਼ੋਰ ਪਬਲਿਕ ਸਕੂਲ ਜੋ ਤੁਹਾਡਾ ਆਪਣਾ ਸਕੂਲ ਹੈ ਜਿਸ ਸਕੂਲ ਦੇ ਉੱਤੇ ਤੁਸੀਂ ਵਿਸ਼ਵਾਸ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਭੇਜਦੇ ਹੋ ਬੜੀ ਮਨ ਨੂੰ ਇਹ ਪ੍ਰਸੰਨਤ ਹੋ ਰਹੀ ਕਿ ਅੱਜ ਜੋ ਸਾਡੇ ਪ੍ਰਿੰਸੀਪਲ ਮੈਡਮ ਆਰਤੀ ਸੂਜੀ ਸਾਰੀ ਇਹਨਾਂ ਦੀ ਟੀਮ ਜੋ ਇੱਕ ਪ్యూర్ ਭਰਿਆ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਫੰਕਸ਼ਨ ਦੇ ਰਾਹੀਂ ਕਿਉਂਕਿ ਸਿੱਖ ਦਾ ਕੰਮ ਹੈ ਹਰ ਚੀਜ਼ ਤੋਂ ਸਿੱਖਣਾ ਸਿੱਖੀ ਜਾਓ ਹਰ ਚੀਜ਼ ਤੋਂ ਇਹਨਾਂ ਨੇ ਅੱਜ ਦਾ ਜਿਹੜਾ ਮੋਟਿਵ ਰੱਖਿਆ ਨਿਸ਼ਾਨਾ ਰੱਖਿਆ ਸਾਹਮਣੇ ਰੱਖਿਆ ਲਿਖਿਆ ਅਰਾਊਂਡ ਦਾ ਵਰਲਡ ਅੱਜ ਪੂਰੇ ਵਰਲਡ ਦੀ ਸੈਰ ਤੁਹਾਨੂੰ ਇੱਥੇ ਬਿਠੇ ਬਿਠੇ ਕਰਵਾਈ ਜਾ ਰਹੀ ਹੈ ਕਿਤੇ ਤੇ ਚੀਨ ਦਾ ਤੁਹਾਨੂੰ ਡਾਂਸ ਦਿਖਾਇਆ ਗਿਆ ਉਥੋਂ ਦਾ ਕਲਚਰ ਦਿਖਾਇਆ ਗਿਆ ਕਿਤੇ ਸਾਊਥ ਅਫਰੀਕਾ ਦੇ ਤੁਹਾਨੂੰ ਜੰਗਲ ਵੀ ਦਿਖਾਏ ਗਏ ਜਿਨ੍ਹਾਂ ਨੇ ਗੋਰ ਕੀਤਾ ਹੋਏਗਾ ਕਿਤੇ ਜਾਪਾਨ ਵਾਲਿਆਂ ਦੀ ਬੋਲੀ ਕਿਤੇ ਕੁਝ ਜਿਵੇਂ ਕੁਝ ਤੇ ਬੱਚਿਆਂ ਨੇ ਇਹ ਚੀਜ਼ ਕਰਦੇ ਆ ਕਰਦੇ ਨੇ ਇੱਕ ਬੜਾ ਪਿਆਰਾ ਸੁਨੇਹਾ ਦਿੱਤਾ ਮੇਰੇ ਦਿਲ ਨੂੰ ਬਹੁਤ ਗੱਲ ਪ੍ਰਭਾਵਿਤ ਕੀਤੀ ਕਿ ਸਾਡਾ ਬਾਬਾ ਨਾਨਕ ਸਾਡਾ ਸਾਡਾ ਕਿ ਮੈਂ ਵੀ ਕਹਿ ਸਕਦਾ ਔਰ ਦੁਨੀਆ ਦਾ ਹਰੇਕ ਬੰਦਾ ਵੀ ਇਹ ਚੀਜ਼ ਕਹਿ ਸਕਦਾ ਕਿ ਤੇਰਾ ਬਾਬਾ ਨਾਨਕ ਬਾਬੇ ਨਾਨਕ ਨੇ तकरीबन 25-26 ਸਾਲ ਦਾ ਸਮਾਂ ਲਾਇਆ ਚਾਰ ਉਦਾਸੀਆਂ ਕੀਤੀਆਂ ਪੂਰੇ ਸੰਸਾਰ ਦੇ ਵਿੱਚ ਤੇ ਤੁਸੀਂ ਗੌਰ ਕੀਤਾ ਕਿ ਨਹੀਂ ਕੀਤਾ ਬੱਚਿਆਂ ਨੇ ਬੜਾ ਪਿਆਰਾ ਸੁਨੇਹਾ ਦਿੱਤਾ ਕਿ ਅਸੀਂ ਵਰਲਡ ਭਾਵੇਂ ਘੁੰਮ ਰਹੇ ਆਂ ਕਿਸੇ ਜਗ੍ਹਾ ਦੇ ਉੱਤੇ ਜਾ ਕੇ ਸਾਨੂੰ ਕਿਸੇ ਦੇਸ਼ ਵਾਲਿਆਂ ਦੀ ਬੋਲੀ ਨਹੀਂ ਸਮਝ ਆ ਰਹੀ ਸਾਡੀ ਬੋਲੀ ਉਹਨਾਂ ਨੂੰ ਨਹੀਂ ਸਮਝ ਲੱਗਦੀ ਉਹਨਾਂ ਦੀ ਸਾਨੂੰ ਬੋਲੀ ਸਮਝ ਨਹੀਂ ਲੱਗਦੀ ਪਰ ਇੱਕ ਪ్యూర్ ਦੀ ਬੋਲੀ ਇਹੋ ਜੀ ਬੋਲੀ ਹੈ ਪਿਆਰਿਓ ਜਿਹੜੀ ਦੁਨੀਆਂ ਨੂੰ ਤੇ ਸਮਝ ਆਉਂਦੀ ਆਉਂਦੀ ਏ ਦੁਨੀਆਂ ਨੂੰ ਚਲਾਉਣ ਵਾਲੇ ਮਾਲਕ ਨੂੰ ਵੀ ਉਹ ਬੋਲੀ ਬੜੀ ਚੰਗੀ ਲੱਗਦੀ ਏ ਆਖੋ ਧੰਗੁਰੂ ਰਾਮਦਾਸ ਜੀ ਉਹ ਪਿਆਰ ਦੀ ਬੋਲੀ ਪਿਆਰ ਦਾ ਸੁਨੇਹਾ ਭਾਵੇਂ ਤੁਸੀਂ ਪੂਰੇ ਵਰਲਡ ਦੀ ਯਾਤਰਾ ਕਰ ਰਹੇ ਸੀ ਵੇਖੋ ਉਦਾਂ ਸੀ ਕਿਤੇ ਜਾਣਾ ਹੋਵੇ ਕਿੰਨੀਆਂ-ਕਿੰਨੀਆਂ ਟਿੱਕਾਂ ਲੱਗਦੀਆਂ ਨੇ ਕਿੰਨਾ-ਕਿੰਨਾ ਸਮਾਂ ਲੱਗਦਾ ਪਰ ਅੱਜ ਸੁਰਤੀ ਦੇ ਨਾਲ ਅਸੀਂ ਸਾਰਾ ਵਰਲਡ ਘੁੰਮ ਰਹੇ ਹਾਂ ਔਰ ਇੱਕ ਪਿਆਰ ਭਰਿਆ ਸੁਨੇਹਾ ਇਸ ਸਟੇਜ ਤੋਂ ਦੇਖਦਾ ਯਤਨ ਕੀਤਾ ਬੱਚਿਆਂ ਨੇ ਉਹ ਕਿਹੜਾ ਸੁਨੇਹਾ ਜਿਹੜਾ ਬਾਬੇ ਨਾਨਕ ਨੇ ਦਿੱਤਾ ਸੀ ਅਵਲ ਅਲਾ ਨੂਰ ਉਪਾਇਆ ਕੁਦਰਤ ਕੇ ਸਾਰੇ ਬੋਲੋ ਨਾ ਕੁਦਰਤ ਕੇ ਸਾਥੀ ਇੱਕ ਨੂਰ ਤੇ ਕੌਣ ਭਲੇ ਉਹ ਮੰਦੇ ਜੇ ਮੇਰੇ ਅੰਦਰ ਲਾਲ ਰੰਗ ਦਾ خون ਹੈ ਤੁਹਾਡਾ ਚਿੱਤਾਂ ਥੋੜੀ ਹੈ ਤੁਹਾਡੇ ਅੰਦਰ ਵੀ ਤੇ ਲਾਲ خون ਹੀ ਪਰਮੇਸ਼ਰ ਨੇ ਪਾਇਆ ਨਾ ਜਿਹੜੀ ਹਵਾ ਅਮੀਰ ਨੂੰ ਮਿਲ ਰਹੀ ਹੈ ਉਹ ਗਰੀਬ ਨੂੰ ਵੀ ਉਹੀ ਸੇਮ ਪਹੁੰਚ ਰਹੀ ਹੈ ਹੈ ਜੀ ਸਚਾਈ ਹੈ ਨਾ ਜਦੋਂ ਧੁੱਪ ਨਿਕਲਦੀ ਹੈ ਸਰਦੀਆਂ ਦੇ ਵਿੱਚ ਅਸੀਂ ਧੁੱਪ ਸੇਕਦੇ ਹਾਂ ਇਹ ਨਹੀਂ ਧੁੱਪ ਕਿਸੇ ਨਾਲ ਵੰਤਕਰਾ ਨਹੀਂ ਕਰਦੀ ਮੈਂ ਅਮੀਰ ਨੂੰ ਸੇਕ ਦੇਣਾ ਅਮੀਰ ਨੂੰ ਨਿਗ ਦੇਣਾ ਗਰੀਬ ਨੂੰ ਨਹੀਂ ਦੇਣਾ ਪਰਮੇਸ਼ਰ ਤੇ ਕੁਦਰਤ ਦੇ ਵਿੱਚ ਵੀ ਕਿਸੇ ਨਾਲ ਭਿੰਨ ਭੇਦ ਨਹੀਂ ਕੀਤਾ ਤੇ ਅੱਜ ਇਸ ਸਟੇਜ ਤੋਂ ਤੁਹਾਨੂੰ ਸੁਣਿਆ ਦਿੱਤਾ ਜਾ ਰਿਹਾ ਇਸ ਨਿਗੇ ਦੇ ਫੰਕਸ਼ਨ ਦੇ ਰਾਹੀਂ ਕਿ ਤੇ ਅਦੇ ਉਹ ਜੇ ਕੁਦਰਤ ਨੇ ਕਿਸੇ ਨਾਲ ਭਿੰਨ ਭੇਦ ਨਹੀਂ ਕੀਤਾ ਤੇ ਅਸੀਂ ਵੀ ਇੱਕ ਦੂਜੇ ਨਾਲ ਭਿੰਨ ਭੇਦ ਨਾ ਕਰੀਏ ਅਸੀਂ ਨਫ਼ਰਤ ਦੀਆਂ ਦਿਵਾਰਾਂ ਅੰਦਰ ਪੈਦਾ ਨਾ ਕਰੀਏ ਫਲਾਣਾ ਸਿੱਖ ਹੈ ਫਲਾਣਾ ਹਿੰਦੂ ਹੈ ਫਲਾਣਾ ਮੁਸਲਮਾਨ ਹੈ ਫਲਾਣਾ ਫਲਾਣੀ ਪਗ ਮੰਨਦਾ ਹੈ ਉਹਨੇ ਚਿੱਟੇ ਰੰਗ ਦੀ ਬੰਨੀ ਹੈ ਉਹਨੇ ਕਾਲੀ ਬੰਨੀ ਹੈ ਉਹਨੇ ਗੋਲਦਮਲਾ ਸਜਾਇਆ ਹੈ ਉਹਨੇ ਫਲਾਣੀ ਸੰਪਰਦਾ ਤੋਂ ਅਮਰਿਸ਼ਾ ਕੇ ਹੈ ਉਹਨੇ ਫਲਾਣੀ ਤੋਂ ਛਕਿਆ ਹੈ ਨਹੀਂ ਕਿਸੇ ਨੇ ਵੀ ਇਹ ਚੀਜ਼ ਭੁੱਲਣੀ ਨਹੀਂ ਜਿਹੜਾ ਜਿੱਥੋਂ ਮਰਜੀ ਅਮਰਿਸ਼ਾ ਕੇ ਜਿੰਨੇ ਜਿਹੜੇ ਮਰਜੀ ਰੰਗ ਦੀ ਦਸਤਾਰ ਸਜਾਈ ਹੈ ਤੇ ਜਿਹੜਾ ਪਿਆਰ ਉਹ ਜਿਹੜੀ ਮਰਜੀ ਜੋਤ ਪਹੁੰਚਦਾ ਬੰਦਾ ਸਭ ਦਾ ਮਾਲਕ ਸਭ ਦਾ ਪਿਓ ਇੱਕੋ ਹੀ ਹੈ ਆਖੋ ਧੰਗ ਗੁਰੂਆਂ ਅਮਦ ਜੀ ਉਹ ਪਿਓ ਦਾ ਨਾਮ ਉਹਨੂੰ ਨਰਨ ਕੌਰ ਕਹਿ ਲਓ ਉਹਨੂੰ ਗੌਲ ਕਹਿ ਲਓ ਉਹਨੂੰ ਅੱਲਾਹ ਕਹਿ ਲਓ ਉਹਨੂੰ ਰਾਮ ਕਹਿ ਲਓ ਉਹਨੂੰ ਵਾਹਿਗੁਰੂ ਕਹਿ ਲਓ ਉਹਨੂੰ ਗੁਰੂ ਨਾਨਕ ਕਹਿ ਲਓ ਉਹਨੂੰ ਗੁਰੂ ਰਾਮਦਾਸ ਕਹਿ ਲਓ ਉਹਨੂੰ ਕਲਕੀਆਂ ਵਾਲਾ ਕਹਿ ਲਓ ਕੁਝ ਵੀ ਕਹਿ ਲਓ ਬੱਪੂ ਸਭ ਦਾ ਇੱਕੋ ਹੀ ਹੈ ਇਹ ਅੱਜ ਮੈਨੂੰ ਬਹੁਤ ਪਰਸੰਤਾ ਹੋ ਰਹੀ ਔਰ ਮੇਰੀ ਅੰਦਰੋਂ ਅਰਦਾਸ ਸਾਡੇ ਪ੍ਰਿੰਸੀਪਲ ਮੈਡਮ ਸਾਰੀ ਇਹਨਾਂ ਦੀ ਟੀਮ ਮੈਂ ਇੱਕ ਇੱਕ ਟੀਚਰ ਦਾ ਨਾਮ ਲਾਵਾਂ ਫਿਰ ਸਮਾਂ ਲੱਗ ਜਾਏਗਾ ਸਾਰੀ ਟੀਮ ਟੀਚਿੰਗ ਸਟਾਫ ਵੀ ਨੌਨ ਟੀਚਿੰਗ ਸਟਾਫ ਵੀ ਜਿੰਨੇ ਵੀ ਨੇ ਸਾਰਿਆਂ ਦੀ ਮਿਹਨਤ ਨੂੰ ਨਮਸਕਾਰ ਹੈ ਔਰ ਮੇਰੀ ਅੰਦਰੋਂ ਅਰਦਾਸ ਗੁਰੂ ਨਾਨਕ ਦਾਸ ਬਾਬਾ ਦੀਪ ਸਿੰਘ ਜੀ ਤੁਹਾਨੂੰ ਹੋਰ ਵਧਾਉਣ ਔਰ ਮੈਂ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਨਹੀਂ ਮੈਂ ਕਰ ਰਹੇ ਹਾਂ ਪਿਛਲੇ ਸਾਲ ਜਿਹੜਾ ਫੰਕਸ਼ਨ ਹੋਇਆ ਸੀ ਇਸ ਫੰਕਸ਼ਨ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਮਹਾਰਾਜ ਨੇ ਹੋਰ ਇੰਪਰੂਵਮੈਂਟ ਕੀਤੀ ਹੈ ਇਹਨਾਂ ਦੇ ਸਿਰਫ ਹੱਸ ਰੱਖ ਇਹਨਾਂ ਦੀ ਮਿਹਨਤ ਰੰਗ ਲਿਆ ਰਹੀ ਉਹ ਦਿਖ ਰਹੀ ਹੈ ਸਾਨੂੰ ਹੋਰ ਇੰਪਰੂਵਮੈਂਟ ਹੋਈ ਹੈ ਤੇ ਆਹੀ ਚੀਜ਼ ਜੋ ਪਿਛਲੀ ਵਾਰੀ ਸਾਡੀ ਕਮੀ ਮੈਂ ਇਹ ਫੰਕਸ਼ਨ ਦੀ ਨਹੀਂ ਇਕੱਲੀ ਗੱਲ ਕਰ ਰਿਹਾ ਆਪਣੀ ਵੀ ਮੰਨੋ ਜਿਹੜੀ ਗਲਤੀ ਮੇਰੇ ਕੋਲੋਂ ਕੱਲ ਹੋਈ ਅੱਜ ਨਾ ਹੋਵੇ ਉਸ ਕਮੀ ਦਾ ਸੁਧਾਰ ਕੀਤਾ ਜਾਵੇ ਬਸ ਆਹੀ ਅਸਲੀ ਅਚੀਵਮੈਂਟ ਹੈ ਤੇ ਇਹ ਬਹੁਤ ਬਹੁਤ ਖੁਸ਼ੀ ਬਹੁਤ ਬਹੁਤ ਮੁਬਾਰਕਾਂ ਮੈਡਮ ਨੂੰ ਵੀ ਔਰ ਜਿਨਨੇ ਬੱਚੇ ਨਹੀਂ ਅਸੀਂ ਤੇ ਘੰਟੇ ਡੇਢ ਘੰਟੇ ਦਾ ਫੰਕਸ਼ਨ ਦੇਖਿਆ ਪਰ ਬੱਚਿਆਂ ਨੇ ਵੀ ਬਹੁਤ ਮਿਹਨਤ ਕਈ ਕਈ ਦਿਨਾਂ ਨੂੰ ਕੀਤੀ ਆ ਖੁਤੋਂ ਤੁਹਾਨੂੰ ਗੁਰੂ ਰਾਮਦਾਸ ਜੀ ਮੇਰੀ ਅਰਦਾਸ ਹੈ ਇੱਕ ਇੱਕ ਬੱਚੇ ਦੇ ਪ੍ਰਤੀ ਤੁਹਾਡੇ ਪ੍ਰਤੀ ਜਿਨਨੇ ਤੁਸੀਂ ਮਾਪੇ ਪਿਤਾ ਹੋ ਤੁਹਾਡੇ ਪ੍ਰਤੀ ਮੇਰੀ ਅਰਦਾਸ ਗੁਰੂ ਰਾਮਦਾਸ ਜੀ ਤੁਹਾਨੂੰ ਹੋਰ ਸਾਰੇ ਅਨੁਭਾਗ ਲਾਉਣ ਹੋਰ ਬਖਸ਼ਿਸ਼ਾਂ ਕਰਨ ਔਰ ਫਰੇਕ ਤਾਂ ਮਟਕੋਲੜਾ ਸੁਭਾਅ ਬਣੇ ਕਿਉਂਕਿ ਅਸੀਂ ਯਤਨ ਕਰਨੇ ਆ ਜਿਹੜੀ ਲਾਰੈਂਸ ਰੋਡ ਵਾਲੀ ਕੂੜੀ ਹੈ ਨਾ ਰਾਮਜੀ ਨੇ ਫਰੋਡ ਤੇ ਖਵਾਈ ਜਾਵੇ ਮਤਲਬ ਕਿ CBSE ਸਕੂਲ ਸਾਰੇ ਚੰਗੇ ਨੇ ਸਾਰੇ ਸਤਕਾਰਯੋਗ ਨੇ ਅਸੀਂ ਕਿਸੇ ਦੀ ਨਰਾਦਰੀ ਨਾ ਕੀਤੀ ਨਾ ਕਰਨੀ ਸਾਨੂੰ ਸਿਖਾਈ ਗਈ ਹੈ ਪਰ ਦੂਜੇ ਸਕੂਲਾਂ 'ਚ ਜਾ ਕੇ ਤੁਸੀਂ ਵੇਖੋ ਕਿੰਨੀਆਂ-ਕਿੰਨੀਆਂ ਦਾਖਲੇ ਨੇ ਕਿੰਨੀਆਂ-ਕਿੰਨੀਆਂ ਫੀਸਾਂ ਨੇ ਇੱਥੇ ਬਿਲਕੁਲ ਨਾਰਮਲ ਜੀਆਂ ਫੀਸਾਂ ਦੇ ਉੱਤੇ ਔਰ ਮੇਰੇ ਕਹਿਣ ਦੀ ਗੱਲ ਨਹੀਂ ਤੁਹਾਡੇ ਨਾਲ ਵੀ ਤੀਆਂ ਤੁਹਾਡੇ ਬੱਚੇ ਪੜ ਰਹੇ ਨੇ ਦੂਜੇ ਸਕੂਲਾਂ ਤੋਂ ਰੇਟ ਪਤਾ ਕਰਕੇ ਫਿਰ ਇੱਥੇ ਆਓ ਫਿਰ ਤੁਹਾਨੂੰ ਇਹ ਮਹਿਸੂਸ ਹੋਏਗੀ ਜੀ ਕਿ ਗੁਰੂ ਰਾਮ ਦਾ ਜਿਹਦਾ ਤਰਸ ਵਰਤ ਰਿਹਾ ਇਹ ਸੰਗਤ ਦੀਆਂ ਅਸੀਸਾਂ ਵਰਤ ਰਹੀਆਂ ਸਾਡੇ ਮੁਰਸ਼ਿਦ ਭਾਈ ਸਾਹਿਬ ਜੀ ਭਾਈ ਗੁਰ ਇਕਬਾਲ ਸਿੰਘ ਜੀ ਉਹਨਾਂ ਦੀਆਂ ਅਸੀਸਾਂ ਕੰਮ ਕਰ ਰਹੀਆਂ ਨੇ ਉਹਨਾਂ ਦੀਆਂ ਅਸੀਸਾਂ ਜਿਨ੍ਹਾਂ ਨੇ ਸਾਨੂੰ ਇਸ ਸਿਵਾਮਾ ਤੇ ਲਾਇਕ ਬਣਾਇਆ ਕੀਰਤਨ ਦੇ ਯੋਗ ਬਣਾਇਆ ਮਹਾਂਪੁਰਖਾਂ ਦੀਆਂ ਅਸੀਸਾਂ ਕੰਮ ਕਰ ਰਹੀਆਂ ਨੇ ਤੇ ਮੇਰੀ ਇੱਕ ਬੇਨਤੀ ਰੱਬ ਦੀ ਮੈਂ ਇੱਕ ਬਚਨ ਸੁਣਾਇਆ ਸੀ ਰੱਤੀ ਸੀ ਸਾਡਾ ਕੀਰਤਨ ਫਰੀਦਕੋਟ ਇਹ ਗੱਲ ਸੁਣ ਲਓ ਫਿਰ ਮੈਂ ਆ ਗਿਆ ਲੈਣੀ ਚੰਡੀਗੜ੍ਹ ਲੈਣਾ ਅੱਗ ਤੋਂ ਧੰਗ ਲੋਹਾ ਉਮਦਾ ਸੀ ਦੇਰੋਂ ਇਸ ਨਾਲ